ਕੀ ਹਾਲ ਚਾਲ ਹੈ? ਤੇ ਅੱਜ ਆਪਾਂ ਪਹੁੰਚੇ ਹਾਂ BK ਗਲਾਸ ਹਾਊਸ। ਨਵੀਂ ਓਪਨਿੰਗ ਹੋਈ ਹੈ ਬਾਈ ਦੀ, BK ਗਲਾਸ ਹਾਊਸ। ਹਰ ਤਰ੍ਹਾਂ ਦਾ ਸੀਸਾ ਇੱਥੋਂ ਖਰੀਦ ਸਕਦੇ ਹੋ। ਲੂਪਿੰਗ ਗਲਾਸ 12 mm, 5 mm, 4 mm, ਐ ਮੰਨ ਕੇ ਚੱਲੋ 3 mm ਤੋਂ ਲੈ ਕੇ 16 mm ਤੱਕ ਬਾਈ ਕੋਲੇ ਸ਼ੀਟ ਪਈ ਆ। ਬਲੈਕ, ਵਾਈਟ, ਲੂਪਿੰਗ ਗਲਾਸ। ਤੇ ਨਵੀਂ ਦੁਕਾਨ ਕਰੀ ਆ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਬਾਕੀ ਤੁਹਾਡੀ ਗੱਲ ਕਰਾਵਾਂਗੇ, ਸ਼ੀਸ਼ੇ ਦਾ ਜੋ ਵੀ ਹੈ ਕੁਆਲਿਟੀ ਵਗੈਰਾ ਉਹ ਤੁਹਾਨੂੰ ਦਿਖਾਵਾਂਗੇ। ਤੇ ਜਿਹੜਾ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ, ਦੇਖੋ ਟ੍ਰੈਂਡ ਚੱਲ ਰਿਹਾ ਲਾਈਟ ਵਾਲੇ ਸ਼ੀਸ਼ੇ ਦਾ, ਟੱਚਿੰਗ ਦਾ, ਤੇ ਉਹ ਤੁਹਾਨੂੰ ਦਿਖਾਵਾਂਗੇ ਕੀ ਰੇਟ ਦੇ ਵਿੱਚ ਆ। ਬਾਕੀ ਬਾਈਆਂ ਕੋਲੇ ਡੈਕੋਰੇਟ ਕਰੇ ਹੋਏ ਨੇ ਤੋਂ ਕਈ ਸ਼ੀਸ਼ੇ, ਤੇ ਤੁਹਾਡੀ ਗੱਲ ਵੀ ਕਰਾਵਾਂਗੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ ਜੀ।
ਤੇ ਇੱਕ ਆ ਜਿਹੜੇ ਆਪਣੇ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ ਲਾਈਟ ਵਾਲੇ ਗਲਾਸ, ਜਿਵੇਂ ਉਹ ਪਾਇਆ ਆਂਡਾ ਟਾਈਪ ਹੋ ਗਿਆ, ਠੀਕ ਹੈ ਜੀ, ਗੋਲਾਈ ਵਾਲਾ ਹੋ ਗਿਆ।
ਹਾਂਜੀ ਹਾਂਜੀ।
ਇਹਦਾ ਕੀ ਪ੍ਰਾਈਜ਼ ਆ? ਬਾਜ਼ਾਰ ਨਾਲੋਂ ਤੁਸੀਂ ਕਿੰਨਾ ਕੁ ਸਸਤਾ ਦੇ ਰਹੇ ਹੋ? ਕੀ ਗੱਲਬਾਤ ਆ?
2x2 ਦਾ ਸ਼ੀਸ਼ਾ ਹੈ ਜੀ ਇਹ। ਬਾਜ਼ਾਰ ਦੇ ਵਿੱਚ 2500, 3000, 3500 ਰੁਪਿਆ ਇਸ ਤਰ੍ਹਾਂ ਦਾ ਰੇਟ ਚੱਲ ਰਿਹਾ ਜੀ। ਆਪਾਂ ਇਹ ਘੱਟੋ ਘੱਟ ਲਾ ਦਾਂਗੇ ਜੀ 1600 ਰੁਪਿਆ ਜੀ।
ਦੇਖੋ, ਬਹੁਤ ਫਰਕ ਹੈ, ਅੱਧ ਰੇਟ ਆ।
2x2 ਦਾ।
ਕੱਲ੍ਹ ਨੂੰ ਐਂ ਨਾ ਕਹਿ ਦੀਂ ਵੀ ਮੈਂ ਵੀਡੀਓ ਦੇਖ ਕੇ ਲੋਕ ਆਉਣਗੇ ਵੀ 1600 ਦਾ ਤੁਹਾਨੂੰ ਚੁਕਾਉਣਾ ਪਊ ਇਹ।
ਹਾਂ ਹਾਂ ਜੀ, ਹਾਂ ਜੀ, ਹਾਂ।
ਇਹ ਨਾ ਹੋਵੇ ਵੀ ਕੱਲ੍ਹ ਨੂੰ ਕਹੇ ਵੀ 3000 ਦਾ।
ਜਿਹੜਾ ਡਿਜ਼ਾਈਨ ਕਹੋਗੇ ਜੀ, ਉਹੀ ਡਿਜ਼ਾਈਨ ਤਿਆਰ ਕਰਕੇ ਦੇ ਦਾਂਗੇ ਜੀ।
ਲਓ ਬਈ ਦੇਖੋ, ਬਹੁਤ ਵਧੀਆ ਗੱਲ ਹੈ। 3000, 3500 ਦੀ ਖਰੀਦ ਆ ਬਾਜ਼ਾਰ ਦੇ ਵਿੱਚ, ਇੱਥੇ ਆਓ, ਵਿਜ਼ਿਟ ਕਰੋ, ਸਿਰਫ 1600 ਰੁਪਏ ਦਾ। ਬਹੁਤ ਵਧੀਆ ਕੰਮ ਆ ਬਾਈ ਦਾ, ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਸੀਸਾ 3 mm ਤੋਂ ਲੈ ਕੇ 12 mm ਤੱਕ ਆ। ਜੇ ਕਿਸੇ ਨੇ ਟਫਨ ਗਲਾਸ ਦੀ ਫਿਟਿੰਗ ਵੀ ਕਰਾਉਣੀ ਆ ਤਾਂ ਬਾਈ ਸਾਰੇ ਧੁਰ ਦਾ ਧੁਰ ਕੰਮ ਕਰਦੇ ਨੇ, ਸੈਲਫਾਂ ਤਿਆਰ ਕਰਦੇ ਨੇ, ਗ੍ਰਾਈਂਡਿੰਗ ਵਗੈਰਾ ਕਰਦੇ ਆ, ਓਕੇ ਆ। ਤੇ ਬਾਕੀ ਡਿਜ਼ਾਈਨਿੰਗ ਦਾ ਕੰਮ ਵੀ ਬਹੁਤ ਸੋਹਣਾ ਬਾਈਆਂ ਦਾ। ਜੋ ਵੀ ਹੋਇਆ ਪ੍ਰੋਫਾਈਲ ਡਿਜ਼ਾਈਨਿੰਗ ਵਗੈਰਾ ਦਾ, ਸ਼ੀਸ਼ਾ ਜਿਹੜਾ ਕੁਝ ਵੀ ਤਿਆਰ ਕਰਵਾਉਣਾ, ਜੇ ਕੋਈ ਮਤਲਬ ਧਾਰਮਿਕ ਸਥਾਨ ਹੋ ਗਿਆ, ਜੇ ਕੋਈ ਮੰਦਿਰ ਹੋ ਗਿਆ, ਉਹਦੇ ਵਿੱਚ ਸਪੈਸ਼ਲ ਛੋਟ ਦਿੱਤੀ ਗਈ ਹੈ। 10 ਤੋਂ 20% ਛੋਟ ਕਰਦੇ ਆ ਬਾਈ। ਜੇ ਕੋਈ ਮਤਲਬ ਜਿਵੇਂ ਐ ਮੰਨ ਕੇ ਚੱਲੋ ਕੋਈ ਧਾਰਮਿਕ ਸਥਾਨ ਹੋ ਗਿਆ, ਗੁਰਦੁਆਰਾ ਹੋ ਗਿਆ, ਮੰਦਿਰ ਹੋ ਗਿਆ, ਉਹਦੇ ਵਿੱਚ 10 ਤੋਂ 20% ਛੋਟ ਵੀ ਕਰਦੇ ਨੇ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡੇ ਇਲਾਕੇ ਦੇ ਵਿੱਚ ਨਵੀਂ ਦੁਕਾਨ ਹੈ ਤੇ ਇੱਕ ਵਾਰ ਵਿਜ਼ਿਟ ਜ਼ਰੂਰ ਕਰੋ। ਮਿਸਤਰੀ ਭਾਈਚਾਰੇ ਨੂੰ ਬੇਨਤੀ ਹੈ, ਥੋੜ੍ਹੀ ਜਿਹੀ ਹੈਲਪ ਜ਼ਰੂਰ ਕਰੋ ਬਾਈਆਂ ਦੀ ਤੇ ਦੁਕਾਨ ਤੇ ਇੱਕ ਵਾਰ ਜ਼ਰੂਰ ਆਇਓ, ਰੇਟ ਦਾ ਪਤਾ ਕਰਿਓ, ਟਰਾਈ ਕਰਿਓ, ਠੀਕ ਹੈ। ਬਾਕੀ ਹਰ ਇੱਕ ਚੀਜ਼ ਦੀ ਕੁਆਲਿਟੀ ਆ, ਚੈੱਕ ਕਰੋ ਪਹਿਲਾਂ, ਫੇਰ ਚੀਜ਼ ਲਓ ਤੁਸੀਂ। ਤੇ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰ ਦਿਓ ਤੇ ਇੱਕ ਵਾਰ ਜ਼ਰੂਰ ਆਓ। ਰੇਲਵੇ ਸਟੇਸ਼ਨ ਦੇ ਬਿਲਕੁਲ ਸਾਹਮਣੇ ਹੈਗੀ, ਦਰਾਜ ਰੋਡ ਤੇ ਨਵੀਂ ਓਪਨਿੰਗ ਹੋਈ ਹੈਗੀ ਸ਼ੀਸ਼ੇ ਦੀ ਦੁਕਾਨ ਆ ਬਾਈ ਬਾਰੂ ਤੇ ਕੁਲਵਿੰਦਰ। ਤੇ ਬਾਕੀ ਸਕਰੀਨ ਤੇ ਨੰਬਰ ਦੇਵਾਂਗੇ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।